ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਿਆਰੇ ਬੱਚਿਓ, ਅੱਜ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੀ ਸਾਖੀ ਹੱਕ ਦੀ ਕਮਾਈ। ਪਿਆਰੇ ਬੱਚਿਓ, ਸਿੱਖ ਨਾ ਤਾਂ ਕਿਸੇ ਕੋਲੋਂ ਮੰਗ ਕੇ ਖਾਂਦਾ ਹੈ, ਨਾ ਹੀ ਕਿਸੇ ਉੱਤੇ ਜ਼ੁਲਮ ਕਰਦਾ ਹੈ ਜਾਂ ਬੇਈਮਾਨੀ ਕਰਕੇ ਆਪਣੀ ਕਮਾਈ ਕਰਦਾ ਹੈ। ਸਿੱਖ ਸਦਾ ਧਰਮ ਦੀ ਕਿਰਤ ਕਰਦਾ ਹੈ ਅਤੇ ਆਪਣੇ ਦਸਾਂ ਨੌਹਾਂ ਦੀ ਕਮਾਈਆਂ ਵਿੱਚੋਂ ਦੂਸਰਿਆਂ ਦੀ ਸੇਵਾ ਕਰਦਾ ਹੈ। ਸੈਦਪੁਰ ਵਿੱਚ ਐਸਾ ਹੀ ਇੱਕ ਵਿਅਕਤੀ ਭਾਈ ਲਾਲੋ ਰਹਿੰਦਾ ਸੀ, ਜੋ ਮਿਹਨਤ ਕਰਕੇ ਆਪਣੀ ਰੋਟੀ ਕਮਾਉਂਦਾ ਸੀ। ਭਾਵੇਂ ਆਪ ਗਰੀਬ ਸੀ, ਪਰ ਫਿਰ ਵੀ ਆਪਣੇ ਕੋਲੋਂ ਲੋੜਵੰਦਾਂ ਨੂੰ ਰੋਟੀ ਖਵਾਉਂਦਾ ਸੀ। ਉਹ ਤਰਖਾਣਾਂ ਦਾ ਕੰਮ ਕਰਦਾ ਸੀ। ਤਰਖਾਣ ਹੋਣ ਕਰਕੇ ਲੋਕ ਉਸ ਨੂੰ ਨੀਵੀਂ ਜਾਤ ਦਾ ਕਹਿੰਦੇ ਸਨ। ਗੁਰੂ ਜੀ ਕਿਰਤੀਆਂ ਦਾ ਸਤਿਕਾਰ ਕਰਦੇ ਸਨ। ਇਸ ਕਰਕੇ ਗੁਰੂ ਨਾਨਕ ਦੇਵ ਜੀ ਜਦੋਂ ਐਮਨਾਬਾਦ ਗਏ ਤਾਂ ਭਾਈ ਲਾਲੋ ਜੀ ਪਾਸ ਰੁਕੇ ਸਨ। ਪਿਆਰੇ ਬੱਚਿਓ, ਐਮਨਾਬਾਦ ਦੇ ਹਾਕਮ ਦਾ ਇੱਕ ਅਹਿਲਕਾਰ ਮਲਕ ਭਾਗੋ ਸੀ। ਉਹ ਬੜਾ ਰਿਸ਼ਵਤਖੋਰ ਸੀ ਅਤੇ ਗਰੀਬਾਂ ਦਾ ਖੂਨ ਚੂਸਣ ਵਾਲਾ ਬੰਦਾ ਸੀ। ਇਸ ਕਰਕੇ ਅਖੌਤੀ ਨੀਵੀਆਂ ਜਾਤਾਂ ਵਾਲੇ ਅਤੇ ਗਰੀਬ ਲੋਕ ਮਲਕ ਭਾਗੋ ਤੋਂ ਬਹੁਤ ਦੁਖੀ ਸਨ। ਮਲਕ ਭਾਗੋ ਹਰ ਸਾਲ ਰਿਸ਼ਵਤ ਦੀ ਕਮਾਈ ਵਿੱਚੋਂ ਕੜਾਹ ਪੂੜੀ ਦਾ ਲੰਗਰ ਲਗਾਉਂਦਾ ਸੀ। ਜਬਰੀ ਸਭ ਨੂੰ ਉੱਥੇ ਰੋਟੀ ਖਵਾ ਕੇ ਧਾਰਮਿਕ ਹੋਣ ਦਾ ਵਿਖਾਵਾ ਰਚਦਾ ਸੀ। ਪਿਆਰੇ ਬੱਚਿਓ, ਜਦੋਂ ਗੁਰੂ ਜੀ ਉੱਥੇ ਪੁੱਜੇ ਤਾਂ ਮਲਕ ਭਾਗੋ ਹਰਾਮ ਦੀ ਕਮਾਈ ਵਿੱਚੋਂ ਕੜਾਹ ਪੂੜੀ ਵੰਡ ਰਿਹਾ ਸੀ। ਮਲਕ ਭਾਗੋ ਨੇ ਗੁਰੂ ਨਾਨਕ ਸਾਹਿਬ ਨੂੰ ਵੀ ਬੁਲਾਵਾ ਭੇਜਿਆ, ਪਰ ਗੁਰੂ ਜੀ ਨਾ ਗਏ। ਮਲਕ ਭਾਗੋ ਨੇ ਆਪਣੀ ਬੇਇੱਜ਼ਤੀ ਸਮਝੀ। ਉਸ ਨੇ ਆਪਣੇ ਸਿਪਾਹੀ ਭੇਜ ਕੇ ਗੁਰੂ ਜੀ ਨੂੰ ਬੁਲਾ ਲਿਆ। "ਮਲਕ ਭਾਗੋ, ਤੁਸੀਂ ਮੇਰੇ ਬ੍ਰਾਹਮਣ ਭੋਗ ਵਿੱਚ ਆਉਣ ਤੋਂ ਇਨਕਾਰ ਕਿਉਂ ਕੀਤਾ?" ਗੁਰੂ ਜੀ ਨੇ ਭਰੀ ਸਭਾ ਵਿੱਚ ਬੜੀ ਦਲੇਰੀ ਨਾਲ ਕਿਹਾ, "ਮਲਕ ਭਾਗੋ, ਤੇਰੀ ਕਮਾਈ ਹੱਕ ਦੀ ਕਮਾਈ ਨਹੀਂ, ਤੂੰ ਰਿਸ਼ਵਤਖੋਰ ਹੈਂ। ਤੂੰ ਗਰੀਬ ਕਿਰਤੀਆਂ ਦਾ ਖੂਨ ਚੂਸਦਾ ਹੈਂ। ਗਰੀਬ ਕਿਰਤੀਆਂ ਦੇ ਚੂਸੇ ਹੋਏ ਖੂਨ ਦੀ ਕਮਾਈ ਵਿੱਚੋਂ ਕੜਾਹ ਪੂੜੀ ਦੇ ਲੰਗਰ ਲਾਉਣ ਨਾਲ ਉਹ ਧਰਮ ਦੀ ਕਿਰਤ ਜਾਂ ਹੱਕ ਦੀ ਕਮਾਈ ਨਹੀਂ ਬਣ ਸਕਦੀ। ਤੇਰੀ ਕੜਾਹ ਪੂੜੀ ਗਰੀਬਾਂ ਦੇ ਖੂਨ ਨਾਲ ਬਣੇ ਹਨ, ਇਸ ਲਈ ਅਸੀਂ ਨਹੀਂ ਖਾਵਾਂਗੇ। ਮਲਕ ਭਾਗੋ, ਤੁਸੀਂ ਨੀਵੀਂ ਜਾਤ ਦੇ ਲਾਲੋ ਦੀ ਰੋਟੀ ਖਾ ਲਈ ਹੈ, ਮੇਰੀ ਕਿਉਂ ਨਹੀਂ ਖਾਂਦੇ?" ਗੁਰੂ ਜੀ ਨੇ ਕਿਹਾ, "ਜਨਮ ਕਰਕੇ ਕੋਈ ਨੀਵਾਂ ਜਾਂ ਉੱਚਾ ਨਹੀਂ ਹੁੰਦਾ। ਭਾਈ ਲਾਲੋ ਹੱਥੀਂ ਕਿਰਤ ਕਰਦਾ ਹੈ, ਵੰਡ ਛਕਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਕਿਸੇ ਦਾ ਹੱਕ ਨਹੀਂ ਮਾਰਦਾ।" ਗੁਰੂ ਜੀ ਦੇ ਮੂੰਹੋਂ ਖਰੀਆਂ ਖੋਟੀਆਂ ਸੁਣ ਕੇ ਮਲਕ ਭਾਗੋ ਬੜਾ ਸ਼ਰਮਸਾਰ ਹੋਇਆ। ਉਸ ਦਾ ਹੰਕਾਰ ਟੁੱਟ ਗਿਆ। ਅੱਗੇ ਤੋਂ ਰਿਸ਼ਵਤ ਲੈਣ ਤੋਂ ਤੋਬਾ ਕੀਤੀ। ਪਿਆਰੇ ਬੱਚਿਓ, ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਹੱਕ ਦੀ ਕਮਾਈ ਕਰਨ ਵਾਲੇ ਗੁਰਸਿੱਖ ਹੀ ਗੁਰੂ ਜੀ ਨੂੰ ਪਿਆਰੇ ਲੱਗਦੇ ਹਨ। ਰਿਸ਼ਵਤਖੋਰ ਸਿੱਖ ਨਹੀਂ ਹੋ ਸਕਦਾ।
ਵਾਹਿਗੁਰੂ ਜੀ, ਇਹ ਸਾਖੀ ਜ਼ਰੂਰ ਸੁਣਿਓ ਅਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਵਿੱਚ ਦੱਸਿਓ ਜੇਕਰ ਕੋਈ ਗਲਤੀ ਹੋਈ ਹੋਵੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।